ਜੇ ਤੂੰ ਇੰਨੀ ਸਹੀ ਹੈ ਨਾ, ਤੂੰ ਕਹਿੰਦੀ ਆ ਮੇਰਾ ਪਿਓ ਹੈ ਨਹੀਂ, ਜਿਹੜਾ ਤੇਰੀ ਬੇਬੇ ਨਾਲ ਪੱਗ ਵਾਲਾ ਸਰਦਾਰ ਪਿਆ ਹੁੰਦਾ, ਉਹ ਬੰਦਾ ਕੌਣ ਆ? ਰਾਤ ਨੂੰ 12 ਵਜੇ ਦੇ ਘਰ ਜਾ ਕੇ ਦੇਖ ਲਿਓ। ਮੇਰੇ ਤੇ ਨਹੀਂ ਯਕੀਨ ਜਾਨਵਰ ਦਾ ਅੱਜ ਦੀ ਡੇਟ 'ਚ। ਮੇਰੇ ਸਗੇ ਭਾਈ ਭੈਣ ਹੈਗੇ, ਉਹ ਨਹੀਂ ਵਾਰ ਸਕਦੇ, ਬਸ ਭਰਾ ਭਰੂ ਇਹਦਾ ਕੋਈ ਨਹੀਂ ਹੈਗੇ, ਜੋ ਹੈਗੇ ਉਹੀ ਨੇ, ਇਹ ਸਾਰਿਆਂ ਨੂੰ ਪਤਾ ਹੀ ਆ। ਧੰਦਾ ਮੈਨੂੰ ਵੀ ਹੁੰਦਾ, ਤੁਸੀਂ ਮਾਰੋ ਇਹ ਜਾਂ ਮਾਰੋ, ਇੱਕੋ ਵਾਰੀ ਗੱਲ ਨਿਬੇੜੋ। ਕਿਸੇ ਨੂੰ ਮੈਨੂੰ ਹੀ ਮਾਰ ਦਿਓ ਇੱਕ ਵਾਰੀ ਆਣ ਕੇ, ਗੱਲ ਨਿਬੇੜੋ। ਤੇ ਹੁਣ ਜਿਹਦਾ ਨੰਬਰ ਪਾਉਣਾ ਜਾਂ ਪਾ ਲਾ, ਤੇ ਤੇਰੀਆਂ ਵੀਡੀਓ ਮੈਂ ਪਵਾਉਂ ਹੁਣ, ਤੇ ਮੈਂ ਪਾਉਂਗਾ ਵੀ ਤੈਨੂੰ ਦੇ ਪੇਜ ਤੇ, ਫਿਰ ਤੂੰ ਕਰ ਲਈ ਜੋ ਕਰ। ਤੇ ਚਾਰ ਬੂਥੇ ਤੇ ਮਾਰੀਆਂ ਨਾ ਜਬਾੜੇ ਤੇ, ਆ ਤੇਰਾ ਜਿਹੜਾ ਢਿੱਡਲ ਜਿਹਾ ਫੇਸ ਆ, ਮੈਂ ਸਾਰਾ ਲਾ ਦੂੰ।
ਜਦੋਂ ਦਾ ਇੰਟਰਨੈਟ ਆਇਆ ਤਾਂ ਲੋਕਾਂ ਦੀਆਂ ਨਿੱਜੀਆਂ ਲੜਾਈਆਂ ਵੀ ਇੰਟਰਨੈਟ ਦੇ ਉੱਤੇ ਇੰਨੀਆਂ ਚੱਲਣ ਲੱਗੀਆਂ ਨੇ ਕਿ ਲੋਕ ਆਪਣੀਆਂ ਘਰ ਦੀਆਂ ਗੱਲਾਂ ਵੀ ਆ ਕੇ ਇੰਟਰਨੈਟ ਦੇ ਉੱਤੇ ਹੀ ਸ਼ੇਅਰ ਕਰਦੇ ਨੇ, ਜਿਹਦੇ ਚੱਲਦੇ ਫਿਰ ਲੋਕ ਵੀ ਕਮੈਂਟਾਂ ਦੀ ਝੜੀ ਲਾ ਦਿੰਦੇ ਨੇ। ਹੁਣ ਜੇਕਰ ਅਸੀਂ ਮੁੱਦੇ ਦੀ ਗੱਲ ਕਰੀਏ ਤਾਂ ਮੁੱਦਾ ਭਖਿਆ ਹੋਇਆ ਸੁੱਖ ਰਤੀਆ ਤੇ ਦੂਜੇ ਪਾਸੇ ਮਨਜੀਤ ਕੌਰ ਦਾ। ਮਨਜੀਤ ਤੇ ਸੁੱਖ ਰਤੀਆ ਦੇ ਆਪਸੀ ਤਕਰਾਰ ਇੰਨੀ ਵਧੀ ਹੋਈ ਹੈ ਕਿ ਇੱਕ ਦੂਜੇ ਨੂੰ ਲਾਈਵ ਹੋ ਕੇ ਵੀਡੀਓਜ਼ ਪਾ ਕੇ ਇੱਕ ਦੂਜੇ ਦੇ ਜਿੱਥੇ ਖੁਲਾਸੇ ਕੀਤੇ ਜਾ ਰਹੇ ਨੇ, ਉੱਥੇ ਇੱਕ ਦੂਜੇ ਨੂੰ ਗਲਤ ਤੇ ਅਵਾ ਤਵਾ ਵੀ ਬੋਲਿਆ ਜਾ ਰਿਹਾ। ਇਹਨਾਂ ਦੇ ਆਪਸੀ ਮੈਟਰ ਤੋਂ ਬਾਅਦ ਹੁਣ ਇਹਨਾਂ ਦਾ ਫਰੈਂਡ ਸਰਕਲ ਵੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਕੇ ਇੱਕ ਦੂਜੇ ਦੇ ਭੇਤ ਖੋਲੇ ਜਾ ਰਹੇ ਨੇ। ਉੱਥੇ ਹੀ ਹਾਲ ਦੇ ਵਿੱਚ ਸੁੱਖ ਰਤੀਆ ਦੇ ਨਾਲ ਜਿਹੜੀ ਇੱਕ ਨਵੀਂ ਲੜਕੀ ਨਜ਼ਰ ਆ ਰਹੀ ਹੈ, ਉਸਦੇ ਹੱਕ ਦੇ ਵਿੱਚ ਉਸਦਾ ਫਰੈਂਡ ਉਤਰਿਆ। ਉਸਨੇ ਵੀਡੀਓ ਪਾ ਕੇ ਮਨਜੀਤ ਨੂੰ ਉਸਦੇ ਕੱਲੇ ਕੱਲੇ ਜਿਹੜੇ ਕਿ ਉਸਦੇ ਵੱਲੋਂ ਬੋਲਿਆ ਜਾ ਰਿਹਾ ਉਸਦਾ ਜਵਾਬ ਦਿੱਤਾ ਹੈ। ਕਿਸ ਤਰੀਕੇ ਦੇ ਨਾਲ ਦਿੱਤਾ, ਤੁਸੀਂ ਖੁਦ ਹੀ ਦੇਖ ਲਓ ਇਹ ਵੀਡੀਓ।
ਦੂਰ ਕਰੋ ਕਿ ਮੈਂ ਵੀ ਇਦਾਂ ਦਾ ਕੁਝ ਕਰਦਾ, ਮੈਂ ਤੁਹਾਡੀਆਂ ਜਿਹੜੀਆਂ ਕੁੱਛੜ ਚੜੇ ਦੀਆਂ ਵੀਡੀਓ ਆ ਮੈਂ ਬਹੁਤ ਦੂਰ ਤੱਕ ਪਹੁੰਚਾਦਾ। ਮਨਜੀਤ ਕੌਰ ਜੀ, ਜੇ ਤੁਹਾਨੂੰ ਇੰਨਾ ਹੀ ਆ Sukh Ratiye ਨਾਲ ਪਿਆਰ, ਮੈਂ Sukh Ratiya ਮਿਲਾਉਣਾ, ਤੁਸੀਂ ਆਈਡੀ ਬੰਦ ਕਰੋ, ਜੇ ਕਰ ਸਕਦੇ ਹੋ ਤਾਂ ਕਰੋ। ਗੱਲ ਹੁਣ ਮੈਂ ਕਹਿ ਹੀ ਦਿੰਦਾ ਅੱਜ, ਜੇ ਤੂੰ ਇੰਨੀ ਸਹੀ ਹੈ ਨਾ, ਤੂੰ ਕਹਿੰਦੀ ਆ ਮੇਰਾ ਪਿਓ ਹੈ ਨਹੀਂ, ਜਿਹੜਾ ਤੇਰੀ ਬੇਬੇ ਨਾਲ ਪੱਗ ਵਾਲਾ ਸਰਦਾਰ ਪਿਆ ਹੁੰਦਾ, ਉਹ ਬੰਦਾ ਕੌਣ ਆ? ਰਾਤ ਨੂੰ 12 ਵਜੇ ਦੇ ਘਰ ਜਾ ਕੇ ਦੇਖ ਲਿਓ। ਮੇਰੇ ਤੇ ਨਹੀਂ ਯਕੀਨ ਜਾਨਵਰ ਦਾ ਅੱਜ ਦੀ ਡੇਟ 'ਚ। ਮੇਰੇ ਸਗੇ ਭਾਈ ਭੈਣ ਹੈਗੇ, ਉਹ ਨਹੀਂ ਵਾਰ ਸਕਦੇ, ਬਸ ਭਰਾ ਭਰੂ ਇਹਦਾ ਕੋਈ ਨਹੀਂ ਹੈਗੇ, ਜੋ ਹੈਗੇ ਉਹੀ ਨੇ, ਇਹ ਸਾਰਿਆਂ ਨੂੰ ਪਤਾ ਹੀ ਆ। ਧੰਦਾ ਮੈਨੂੰ ਵੀ ਹੁੰਦਾ, ਤੁਸੀਂ ਮਾਰੋ ਇਹ ਜਾਂ ਮਾਰੋ, ਇੱਕੋ ਵਾਰੀ ਗੱਲ ਨਿਬੇੜੋ। ਕਿਸੇ ਨੂੰ ਮੈਨੂੰ ਹੀ ਮਾਰ ਦਿਓ ਇੱਕ ਵਾਰੀ ਆਣ ਕੇ, ਗੱਲ ਨਿਬੇੜੋ। ਤੇ ਹੁਣ ਜਿਹਦਾ ਨੰਬਰ ਪਾਉਣਾ ਜਾਂ ਪਾ ਲਾ, ਤੇ ਤੇਰੀਆਂ ਵੀਡੀਓ ਮੈਂ ਪਵਾਉਂ ਹੁਣ, ਤੇ ਮੈਂ ਪਾਉਂਗਾ ਵੀ ਤੈਨੂੰ ਦੇ ਪੇਜ ਤੇ, ਫਿਰ ਤੂੰ ਕਰ ਲਈ ਜੋ ਕਰ। ਤੇ ਚਾਰ ਬੂਥੇ ਤੇ ਮਾਰੀਆਂ ਨਾ ਜਬਾੜੇ ਤੇ, ਆ ਤੇਰਾ ਜਿਹੜਾ ਢਿੱਡਲ ਜਿਹਾ ਫੇਸ ਆ, ਮੈਂ ਸਾਰਾ ਲਾ ਦੂੰ। ਇਦਾਂ ਦੇ ਮੇਰੇ ਰਿਲੇਸ਼ਨ ਹੁੰਦੇ ਨਹੀਂ, ਟੁੱਟਦੇ ਆ, ਲੋਕੀ ਸਿਆਪੇ ਥੋੜੀ ਕਰਦੇ ਆ, ਇਦਾਂ ਸਿਆਪੇ ਕਰਨ ਤੇ ਆ ਗਏ। ਉਹਨਾਂ ਨੇ ਗੱਲਾਂ ਕੀਤੀਆਂ ਮੈਨੂੰ ਮਨਜੀਤ ਕੌਰ ਜੀ ਮੇਰੀ ਭੈਣ, ਉਧਰ ਮੈਂ ਕਾਲ ਕੀਤਾ, ਪਹਿਲਾਂ ਮੈਂ ਦੱਸਦਾ ਮਨਜੀਤ ਕੌਰ ਨੂੰ ਭੈਣ ਕਿਹਾ ਤੇ ਮੈਂ ਉਹਨਾਂ ਨੂੰ ਭੈਣ ਹੀ ਕਿਹਾ, ਤੇ ਮੈਂ ਭੈਣ ਸਮਝ ਕੇ ਹੀ ਗੱਲਾਂ ਕਰੂੰਗਾ, ਨਾ ਕੋਈ ਗਾਲੀ ਗਲੋਚ ਹੋਊਗਾ ਇੱਥੇ ਤੇ ਨਾ ਕੁਝ ਹੋਰ, ਠੀਕ ਆ। ਪਹਿਲਾਂ ਜੋ ਉਹਨਾਂ ਨੇ ਗੱਲਾਂ ਕੀਤੀਆਂ, ਮੈਂ ਉਹਨਾਂ ਨੂੰ ਸੱਚ ਦੱਸਣਾ ਚਾਹੁੰਦਾ ਕਿ ਆਹ ਸੱਚ।
ਚੰਡੀਗੜ੍ਹ ਸ਼ਹਿਰ ਮੈਂ ਇਕੱਲੀ ਕਿਤੇ ਵੀ ਆਸ਼ਕੀ ਸੋਚੇ ਜਦੋਂ ਆਪਾਂ ਬੰਦੇ ਨੂੰ ਦੱਸ ਦਿੰਦੇ ਹਾਂ, ਜਦੋਂ ਉਮਰ ਤੇ
ਆਸ਼ਿਕ ਜੀ। ਸਾਰੀਆਂ ਅੱਜ ਜਿਹੜੀਆਂ ਗੱਲਾਂ ਦੇ ਪਰਸਨਲ ਰੋਹੀ ਦੇ ਨਾਲ ਵੀ ਜਿਹੜਾ ਇੱਕ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ ਡਰਾਮਾ।
ਭੈਣ ਤੋਂ ਕਹਿ ਕੇ ਰਿਸ਼ਤਾ ਤੋੜ ਦਿੰਦਾ ਆ ਤਾਂ ਉਹ ਤਿਲ ਤਿਲ। ਹੁਣ ਤੁਸੀਂ ਦੇਖ ਰਹੇ ਹੋਵੋਗੇ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਵੀਡੀਓ ਪਾ ਰਿਹਾ ਤੈਨੂੰ ਕੰਟਰੈਕਟ, ਫਿਰ ਦਿਖਾਉਣ ਨਾ ਕੰਟਰੈਕਟ ਇਹੋ ਜਿਹਾ ਕਿਹੜਾ
ਮੈਂ ਪਹਿਲਾਂ ਵੀ ਕਿਹਾ ਕੰਟਰੈਕਟ ਦਿਖਾਉਣ, ਮੈਡਮ ਜੀ ਨੇ ਕਿਹਾ ਕੰਟਰੈਕਟ ਦਿਖਾਉਣ ਨੂੰ ਤੁਸੀਂ ਮੇਰੇ ਕੁਝ ਲੱਗਦੇ ਨਹੀਂ ਹੋ, ਮੇਰੇ ਫੈਮਿਲੀ ਮੈਂਬਰ ਨਹੀਂ ਹੋ, ਮੈਂ ਦਿਖਾਵਾਂ ਤੇ ਮੈਨੂੰ ਪ੍ਰੂਫ ਦੇਣ ਦੀ ਜ਼ਰੂਰਤ ਨਹੀਂ। ਦੋਨੇ ਇੱਥੇ ਬੈਠੇ ਆ, ਦੋਨਾਂ ਤੋਂ ਪੁੱਛ ਲਓ।
ਕੰਟਰੈਕਟ ਹੁੰਦਾ? ਤੁਸੀਂ ਚਿਪਕ ਚਿਪਕ ਕੇ ਵੀਡੀਓਜ਼ ਪਾਉਂਦੇ ਹੋ, ਕਲੋਜ਼ ਤੁਸੀਂ ਇੰਨੇ ਹੁੰਦੇ ਹੋ, ਰਾਤ ਨੂੰ ਇਕੱਠੇ ਸੌਂਦੇ, ਇਹੋ ਜਿਹਾ ਕਿਹੜਾ ਕੰਟਰੈਕਟ
ਇੱਕ ਮਿੰਟ, ਰਾਤ ਨੂੰ ਇਕੱਠੇ ਸੌਣ ਵਾਲੀ ਗੱਲ ਕੀਤੀ, ਮੈਨੂੰ ਇਹ ਗੱਲ ਦੱਸ ਦਿਓ ਕਿ ਮੈਡਮ ਜੀ ਇੱਕ ਗੱਲ ਦਾ ਸਬੂਤ ਦੇ ਦੇਣ। ਰਾਤ ਨੂੰ ਇਕੱਠੇ ਸੌਣ ਦੀ ਗੱਲ ਹੈ ਕਿ ਮੈਮ ਆਣ ਕੇ ਸਮਾਉਂਦੇ ਆ, ਕੀ ਆਣ ਕੇ ਮੈਡਮ ਜੀ ਸਵਾਉਂਦੇ ਆ? ਮੇਰੀ ਭੈਣ ਆਣ ਕੇ ਸਵਾਉਂਦੀ ਆ ਜਾਂ ਤਨੂ ਨੂੰ ਜਾਂ ਸੁੱਖ ਨੂੰ ਆਣ ਕੇ ਸਵਾਉਂਦੀ ਆ ਕਿ ਇਕੱਠੇ ਸੌਂਦੇ ਆ? ਪਹਿਲੀ ਗੱਲ, ਤਨੂ ਆਪਣੇ ਫਲੈਟ 'ਚ ਰਹਿੰਦੀ ਆ ਤੇ ਸੁੱਖ ਮੇਰੇ ਨਾਲ ਰਹਿੰਦਾ ਆ, ਮੈਂ ਇਹ ਗੱਲ ਦੱਸਦਾ।
ਜਿਹੜਾ ਉਹ ਮੁੰਡਾ ਹੈ, ਕਦੀ ਅੰਮ੍ਰਿਤਸਰ ਰਹਿੰਦਾ ਹੈ, ਉਹ ਕਦੀ ਜਲੰਧਰ ਰਹਿੰਦਾ ਹੈ। ਉਹ ਕਹਿੰਦਾ ਕਿ ਮੈਂ ਇੱਕ ਤਨੂ ਨੂੰ ਬਾਉਂਡ ਕੀਤਾ ਹੈ, Sukh Ratiye ਨੂੰ ਬਾਉਂਡ ਕੀਤਾ ਹੈ।
ਕਦੇ ਉਹ ਮੇਰੇ ਬਾਰੇ ਗੱਲ ਕਰ ਰਹੀ ਆ ਕਿ ਕਦੇ ਜਲੰਧਰ ਰਹਿੰਦਾ ਆ, ਕਦੇ ਅੰਮ੍ਰਿਤਸਰ ਰਹਿੰਦਾ ਆ। ਪਹਿਲੀ ਗੱਲ ਤਾਂ ਅੰਮ੍ਰਿਤਸਰ ਮੇਰਾ ਘਰ ਆ ਇੱਕ, ਦਿੱਲੀ ਮੇਰਾ ਘਰ ਆ, ਮੈਂ ਜਿੱਥੋਂ ਦਾ ਹੈਗਾ ਦਿੱਲੀ ਦਾ, ਠੀਕ ਆ। ਤੇ ਜਲੰਧਰ ਮੈਂ ਕੁਛ ਟਾਈਮ ਰਹਿ ਕੇ ਗਿਆ ਹੋਇਆ ਤੇ ਮੈਂ ਬੰਬੇ ਆ। ਹੁਣ ਆ ਇੰਟਰਵਿਊ ਜਿਨ੍ਹਾਂ ਨੇ ਲਿਆ ਉਹਨਾਂ ਦੀ ਗੱਲ ਸੁਣ ਲਓ ਮਾੜੀ ਜੀ।
ਕਦੀ ਕਹਿੰਦਾ ਮੈਂ Sukh Ratiye ਤੋਂ ਪੈਸੇ ਲਿੱਤੇ ਹੋਏ ਆ, ਤਨੂ ਨੂੰ ਮੈਂ ਪੇਮੈਂਟ ਕਰਦਾ, ਤਨੂ ਨੂੰ ਇੱਕ ਸ਼ੋਅ ਕਰ ਰਿਹਾ ਵਾਂ। ਪ੍ਰੂਫ
ਮੈਂ ਤਾਂ ਕਿਹਾ ਹੀ ਨਹੀਂ ਮੈਂ Sukh Ratiye ਤੋਂ ਪੈਸੇ ਲਿੱਤੇ ਹੋਏ ਆ, ਸਗੋਂ ਕਿ Sukh Ratiye ਨੂੰ ਪੈਸੇ ਦਿੱਤੇ ਹੋਏ ਆ ਕਿ ਤੂੰ ਮੇਰੀ ਆਰਟਿਸਟ ਨਾਲ ਵੀਡੀਓ ਬਣਾ।
ਦਿਖਾਣ।
ਜੇ ਤੁਸੀਂ ਮੁੰਬਈ ਨੂੰ ਲੈ ਕੇ ਗੱਲ ਕਰੀ ਹੈ ਵੀ ਉਹ ਮੁੰਡਾ ਹੁਣ ਕਦੇ ਜਲੰਧਰ ਕਦੇ ਅੰਮ੍ਰਿਤਸਰ, ਉਹਨਾਂ ਨੇ 2 ਘੰਟੇ ਪਹਿਲਾਂ ਲਾਈਵ ਹੋ ਕੇ ਇਹ ਗੱਲ ਕਹੀ ਹੈ ਕਿ ਮੈਂ ਤਾਂ 14 ਸਾਲ ਹੋ ਗਏ ਉੱਥੇ ਰਹਿੰਦੇ ਨੂੰ।
ਇੱਕ ਮਿੰਟ, ਇਹਨਾਂ ਨੇ ਕਿਹਾ ਕਿ 14 ਸਾਲ ਹੋ ਗਏ ਮੈਨੂੰ ਉੱਥੇ ਰਹਿੰਦਿਆਂ ਨੂੰ। ਪਹਿਲੀ ਗੱਲ ਮੈਂ ਉਦੋਂ ਲਾਈਵ 'ਚ ਕਿਹਾ ਸੀ ਕਿ ਮੈਂ 14 ਸਾਲ ਤੋਂ ਰਹਿਣਾ, ਨਾ ਕਿ ਮੈਂ ਇਹ ਗੱਲ ਕਹੀ ਸੀ ਕਿ ਮੈਂ 14 ਸਾਲ ਤੋਂ ਬੰਬੇ ਆ, ਠੀਕ ਆ। ਮੈਂ 7 6-7 ਸਾਲ ਤੋਂ ਬੰਬੇ ਹੈਗਾ, ਇਹ ਗੱਲ ਠੀਕ ਹੈ ਹੈਗੀ ਆ, ਜੋ ਵੀ ਹੈ ਮੇਰਾ ਪਰਸਨਲੀ ਮੈਟਰ ਆ। ਤੇ ਬਾਕੀ ਮੈਂ ਇੱਕ ਗੱਲ ਕਰਦਾ, ਮਨਜੀਤ ਕੌਰ ਜੀ ਤੁਹਾਡੀ ਇੰਨੀ ਔਕਾਤ ਨਹੀਂ ਹੈਗੀ, ਮੈਂ ਹੁਣ ਭੈਣ ਕਿਹਾ ਤਾਂ ਮੈਂ ਜ਼ਿਆਦਾ ਨਹੀਂ ਬੋਲ ਸਕਦਾ, ਤੇ ਸੋ ਪਲੀਜ਼ ਨਾ ਕਰੋ ਤੁਸੀਂ ਇਦਾਂ ਕਿ ਮੇਰੇ ਬਾਰੇ ਇਦਾਂ ਜਾ ਕੇ ਇੰਟਰਵਿਊਜ਼ 'ਚ ਬੋਲੋ। ਮੈਂ ਕਹਿੰਦਾ ਸੁੱਖ ਬਾਰੇ ਬੋਲ ਦਿਓ ਤੁਸੀਂ, ਠੀਕ ਹੈ, ਸੁੱਖ ਨਾਲ ਤੁਹਾਡਾ ਕੋਈ ਮੈਟਰ ਹੋਊਗਾ, ਪਰ ਮੇਰੇ ਨਾਲ ਕੋਈ ਮੈਟਰ ਨਹੀਂ। ਹਾਂ, ਸੁੱਖ ਬਾਰੇ ਬੋਲੋ ਮੈਨੂੰ ਜਚੂਗਾ, ਸੁੱਖ ਦੀ ਫੈਮਿਲੀ ਬਾਰੇ ਬੋਲੋਗੇ ਮੈਂ ਫੇਰ ਹੀ ਇਦਾਂ ਲਾਈਵ ਹੋ ਕੇ ਤੁਹਾਨੂੰ ਦੇ ਦੂੰਗਾ, ਕਿਉਂਕਿ ਉਹਦੀ ਫੈਮਿਲੀ ਨੂੰ ਮੈਂ ਇੱਕ ਵਾਰੀ ਆਪਣੀ ਫੈਮਿਲੀ ਕਿਹਾ ਹੋਇਆ, ਤਾਂ ਕਰਕੇ। ਸੁੱਖ ਨੇ ਗਲਤੀ ਕੀਤੀ ਹੋਊਗੀ, ਇਹਦਾ ਮਤਲਬ ਇਹ ਨਹੀਂ ਕਿ ਉਹਦੀ ਫੈਮਿਲੀ ਜਰੇ, ਜਾਂ ਮੈਂ ਕੋਈ ਗਲਤੀ ਕੀਤੀ ਮੇਰੀ ਫੈਮਿਲੀ ਜਰੇ। ਤੁਸੀਂ ਸਾਡੇ ਤੇ ਬੋਲੋ ਕੋਈ ਦਿੱਕਤ ਨਹੀਂ, ਪਰ ਤੁਸੀਂ ਮੈਂ ਮਨਜੀਤ ਕੌਰ ਜੀ ਫੈਮਲੀਆਂ ਤੇ ਆਓਗੇ ਤੇ ਬਹੁਤ ਹੀ ਮਾੜਾ ਹੋਊਗਾ ਤੁਹਾਡੇ ਲਈ ਵੀ ਤੇ ਬਾਕੀਆਂ ਲਈ ਵੀ, ਤੁਹਾਡੇ ਚਮਚੇ ਬੇਲਿਆਂ ਲਈ ਵੀ ਜਿਨ੍ਹਾਂ ਦੀਆਂ ਵੀਡੀਓ ਆਈਆਂ ਮੇਰੇ ਕੋਲ।
14 ਸਾਲ ਹੋ ਗਏ, ਕੌਣ ਕਹਿੰਦਾ 14 ਸਾਲ ਹੋ ਗਏ?
ਉਹਨਾਂ ਨੇ ਆਪ ਕਿਹਾ ਹੈ ਕਿ
ਪ੍ਰੂਫ।
ਉਹ ਯਾਰ ਆ ਜਿਹੜੀ ਪਹਿਲਾਂ ਇੰਟਰਵਿਊ ਲੈ ਰਹੀ ਹੈ, ਇਹਨੂੰ ਕਹਿ ਪਹਿਲਾਂ ਸੁਣ ਲਿਆ ਕਰ, ਕੰਨ ਭੈਣ ਤੋਂ ਪਿੱਛੇ ਲਾਏ ਹੁੰਦੇ ਆ ਤੁਸੀਂ ਕਿ ਸੁਣਨਾ ਨਹੀਂ ਆਉਂਦਾ ਤੁਹਾਨੂੰ। 14 ਸਾਲ ਦਾ ਸੀ ਉਦੋਂ ਐਦਾਂ ਕਿਹਾ ਮੈਂ, ਪਤਾ ਨਹੀਂ ਕਿੱਥੇ ਦਿਮਾਗ ਲੱਗਾ ਹੁੰਦਾ ਸਾਲਿਆਂ ਦਾ।
ਕਦੀ ਅੰਮ੍ਰਿਤਸਰ ਰਹਿ ਰਿਹਾ ਕਿ ਕਦੀ ਜਲੰਧਰ ਰਹਿ ਰਿਹਾ। ਇਵਨ ਉਹਨਾਂ ਨੇ ਆਉਣਾ ਸੀਗਾ
ਇੱਕ ਮਿੰਟ, ਥੱਲੇ ਮੈਸੇਜ ਆਇਆ ਮਨਜੀਤ ਸਹੀ ਆ। ਭਰਾਵਾ ਮੈਂ ਉਹਨੂੰ ਗਲਤ ਕਦੋਂ ਕਹਿ ਰਿਹਾ? ਉਹਨਾਂ ਨੇ ਜਿਹੜੀਆਂ ਮੇਰੇ ਬਾਰੇ ਗੱਲਾਂ ਕਹੀਆਂ ਮੈਂ ਉਹਨਾਂ ਦਾ ਹੀ ਜਵਾਬ ਦੇ ਰਿਹਾ, ਮੈਂ ਕੁਝ ਹੋਰ ਨਹੀਂ ਕਹਿ ਰਿਹਾ ਕਿ ਮਨਜੀਤ ਨੇ ਗਲਤ ਟੌਪਿਕ ਮੁੱਦਾ ਉਠਾਇਆ, ਗਲਤ ਕੁਝ ਕੀਤਾ, ਇਦਾਂ ਮੈਂ ਇੱਕ ਵਾਰੀ ਨਹੀਂ ਕਿਹਾ।
ਸਰਕਲ ਦੇ ਵਿੱਚ ਹੀ ਉਹਨਾਂ ਨੇ ਕਾਲ ਕੀਤਾ ਕਿ ਅਸੀਂ ਆਉਣਾ ਵਾ, ਚੰਡੀਗੜ੍ਹ ਏਅਰਪੋਰਟ ਤੋਂ ਲੈ ਜਾਈਂ, ਪਰ ਕਿਸੇ ਨੂੰ ਦੱਸੀ ਨਾ ਕਿ ਅਸੀਂ ਆ ਰਹੇ ਹਾਂ।
ਯਾਰ ਪਹਿਲੀ ਗੱਲ ਇਹ ਗੱਲ ਮੈਂ ਕਹੀ ਨਹੀਂ ਹੈਗੀ, ਇਹਦਾ ਪ੍ਰੂਫ ਤੁਸੀਂ ਮੈਨੂੰ ਦੇ ਦਿਓ।
ਬਾਅਦ 'ਚ ਉਹਨਾਂ ਨੂੰ ਪਤਾ ਲੱਗ ਰਿਹਾ ਕਿ ਹਾਂ
ਜੇ ਮੈਂ ਇਹ ਗੱਲ ਕਹੀ ਹੋਊਗੀ ਤੇ ਮੈਂ ਲਾਈਵ ਚ ਆਣ ਕੇ ਮਨਜੀਤ ਕੌਰ ਤੋਂ ਸੌਰੀ ਮੰਗੂੰਗਾ ਤੇ ਮੈਂ ਨੀਵੇਂ ਥਾਂ ਬਹਿ ਜਾਊਂਗਾ, ਠੀਕ ਹੈ। ਜੇ ਮੈਂ ਇਹ ਗੱਲ ਕਿਸੇ ਨੂੰ ਵੀ ਕਹੀ ਹੋ, ਮੈਂ ਚੰਡੀਗੜ੍ਹ ਆਉਂਦਾ, ਮੈਂ ਲੁੱਕ ਕੇ ਲੈ ਜਾਓ, ਲੁੱਕ ਕੇ ਲੈ ਜਾਣਾ, ਇਦਾਂ ਉਦਾਂ ਜੋ ਵੀ ਇਹ ਕਹਿਣ ਦੇ, ਮੈਨੂੰ ਡਰ ਨਹੀਂ ਹੈਗਾ ਕਿਸੇ ਦਾ। ਇੱਕ ਦਿਨ ਮੌਤ ਸਭ ਨੂੰ ਆਉਣੀ ਹੈ, ਠੀਕ ਹੈ। ਮਨਜੀਤ ਕੌਰ ਜੀ ਤੁਹਾਨੂੰ ਵੀ ਆਉਣੀ ਹੈ ਤੇ ਮੈਨੂੰ ਵੀ ਆਉਣੀ ਹੈ, ਇਹ ਨਾ ਹੋਵੇ ਤੁਹਾਡੀ ਟਾਈਮ ਤੋਂ ਪਹਿਲਾਂ ਆ ਜੇ, ਥੋੜਾ ਧਿਆਨ ਨਾਲ ਰਹੋ।
ਮੇਰੇ ਉਹ ਲਿੰਕ ਦੇ ਵਿੱਚ ਨੇ ਤੇ ਉਹ ਕਹਿੰਦੇ ਪਏ ਆ ਕਿ ਉਹ ਮੁੰਡੇ ਦਾ ਫੋਨ ਚੱਕਣਾ ਬੰਦ ਕਰਤਾ ਕਿ ਅਸੀਂ ਨਹੀਂ ਆ ਰਹੇ। ਜੇ ਡਰੇ ਤੋਂ ਇੰਨੇ ਬੈਠੇ ਆ ਜਾਂ ਹਿੰਮਤ ਆ ਤੇ ਚੰਡੀਗੜ੍ਹ ਵੜ ਕੇ ਦਿਖਾਉਣ। ਚੰਡੀਗੜ੍ਹ ਛੱਡ, ਮੈਂ ਤਾਂ ਕਹਿੰਦੀ ਦਿੱਲੀ ਵੜ ਜਾਣ।
ਦਿੱਲੀ ਮਾਲਵੀ ਨਗਰ, ਠੀਕ ਆ, ਮੇਰਾ ਘਰ ਆ ਤੇ ਮੈਂ ਵੜਦਾ ਵੀ ਆ। ਜਿੱਦਣ ਅੱਜ ਮੈਂ ਐਤਕੀ ਮੇਰੇ ਘਰੇ ਆਇਆ, ਮੈਂ ਤੁਹਾਨੂੰ ਜ਼ਰੂਰ ਦੱਸੂੰਗਾ ਮਨਜੀਤ ਕੌਰ ਮੇਰੀ ਇਹ ਭੈਣੇ ਤੂੰ ਆ ਜੀ, ਠੀਕ ਆ। ਓਏ ਅਮਰੀਕਾ ਵਾਲਿਆ ਭਰਾ ਮੇਰਾ, ਤੇਰਾ ਫੋਨ ਤੂੰ ਪ੍ਰਮੋਸ਼ਨਾਂ ਤਾਂ ਸਾਡੇ ਤੋਂ ਹੀ ਕਰਾ ਕੇ ਤੇ ਆਹ ਥੱਲੇ ਜਿਹੜੇ ਮੈਸੇਜ ਕਰਨੇ ਸੁਧਰ ਜਾ।
ਠੀਕ ਹੈ ਮੇਰਾ ਭਰਾ, ਸਾਰਿਆਂ ਦਾ ਪਤਾ ਮੈਨੂੰ ਕੌਣ ਕਿੱਥੇ ਕੁ ਤੱਕ ਆ।
ਜੂਗਾ ਤਾਂ।
ਤੁਹਾਨੂੰ ਕਾਲ ਵੀ ਕੀਤੀ ਸੀ ਉਹਨਾਂ?
ਮੈਨੂੰ ਉਹਨਾਂ ਨੇ ਕਾਲ ਵੀ ਕੀਤੀ, ਮੇਰੀ ਕਾਲ ਤੇ ਵੀ ਗੱਲ ਹੋਈ ਹੈ। ਫਿਰ ਮੇਰੇ ਕੋਲ ਤਨੂ ਦੇ ਮੈਸੇਜ ਵੀ ਨੇ ਕਿ ਸਾਡਾ ਤਾਂ ਕੁਝ ਨਹੀਂ ਹੈਗਾ, ਜਸਟ ਅਸੀਂ ਨਾਰਮਲ ਫਰੈਂਡ ਨੇ, ਲਾਈਵ ਦੇ ਵਿੱਚ ਬੋਲ ਰਹੇ ਹਾਂ ਕਿ ਅਸੀਂ ਬ੍ਰਦਰ ਸਿਸਟਰ ਨੇ।
ਆਹ ਦੇਖ, ਹੁਣ ਮੈਡਮ ਨੇ ਜੀ ਨੇ ਕੀ ਕਿਹਾ ਕਿ ਤਨੂ ਨੇ ਕਾਲ ਕੀਤਾ ਸੀ। ਇਹ ਵੀ ਗੱਲ ਮੈਂ ਦੱਸਦਾ, ਤਨੂ ਨੇ ਕਾਲ ਕੀਤਾ ਸੀ ਕਿ ਮੇਰੀ ਸਿਸਟਰ ਜਾਂ ਮੇਰਾ ਨੰਬਰ ਤੁਸੀਂ ਸ਼ੇਅਰ ਨਾ ਕਰੋ, ਮੇਰੀ ਸੁੱਖ ਨਾਲ ਇਦਾਂ ਦੀ ਕੋਈ ਗੱਲ ਨਹੀਂ ਹੈ। ਜੇ ਤੁਹਾਡੀ ਕੋਈ ਗੱਲ ਹੈ ਤੁਸੀਂ ਸੁੱਖ ਨਾਲ ਨਿਬੇੜੋ, ਮੈਂ ਜਸਟ ਵੀਡੀਓ ਬਣਾ ਰਹੀ ਹਾਂ, ਮੈਨੂੰ ਜਿੱਦਾਂ ਕਿਹਾ ਜਾਊਗਾ ਮੈਂ ਉਦਾਂ ਵੀਡੀਓ ਬਣਾਉਣੀ। ਤਨੂ ਨੇ ਮਨਜੀਤ ਨੂੰ ਇਹੀ ਕਿਹਾ ਸੀ, ਇਸ ਤੋਂ ਵੱਧ ਨਹੀਂ ਕਿਹਾ। ਤੇ ਮਨਜੀਤ ਕੌਰ ਨੇ ਕਿਹਾ ਕਿ ਤੁਸੀਂ ਮੇਰਾ ਨੰਬਰ ਸ਼ੇਅਰ ਕੀਤਾ, ਮੈਂ ਸਟੋਰੀ ਡਿਲੀਟ ਕਰ ਦੇਣੀ ਆ, ਤੁਸੀਂ ਵੀ ਉਧਰੋਂ ਲਾਈਵ ਵੀ ਡਿਲੀਟ ਕਰਤੀ ਮਨਜੀਤ ਕੌਰ ਨੇ, ਤੇ ਉਧਰੋਂ ਤੁਸੀਂ ਮਤਲਬ ਸਟੋਰੀ ਪਾ ਦਿਓ ਕਿ ਜਿਹੜਾ ਮੈਂ ਨੰਬਰ ਸਾਡੀ ਦੋਨਾਂ ਦੀ ਗੱਲ ਖਤਮ ਹੋ ਗਈ ਆ ਤੇ ਜਿਹੜਾ ਮੈਂ ਨੰਬਰ ਪਾਇਆ ਸੀ ਮਨਜੀਤ ਕੌਰ ਦਾ ਸੌਰੀ। ਠੀਕ ਹੈ, ਅਸੀਂ ਬੋਲ ਵੀ ਦਿੱਤਾ ਕਿਉਂਕਿ ਆਪਾਂ ਲੜਾਈ ਝਗੜੇ ਲੈਣੇ ਨਹੀਂ ਸੀ ਮੁੱਲ। ਠੀਕ ਆ, ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਮਨਜੀਤ ਕੌਰ ਜੀ ਨੂੰ ਕੁਝ ਵੀ ਕਵਾਂ ਜਾਂ ਮੇਰਾ ਕੋਈ ਮੈਟਰ ਨਹੀਂ ਹੈਗਾ ਮੈਂ ਵਿੱਚ ਘੁਸਾਂ। ਮੈਂ ਇਹਦੀ ਆਈਡੀ ਤੋਂ ਲਾਈਵ ਤਾਂ ਆਉਣਾ ਕਿਉਂਕਿ ਕੋਈ ਇਹ ਨਾ ਸੋਚੇ ਕਿ ਸਾਲਾ ਫੇਮ ਲਈ ਇੱਥੇ ਪਖੰਡ ਕਰਦਾ। ਵੀਡੀਓ ਮੈਂ ਪਹਿਲਾਂ ਵੀ ਪਾ ਸਕਦਾ ਸੀ, ਵੀਡੀਓ ਤਨੂ ਨਾਲ ਵੀ ਮੇਰੀਆਂ ਪਈਆਂ, ਮੈਂ ਹੱਲੇ ਵੀ ਕੰਟੀਨਿਊ ਕਰ ਸਕਦਾ ਸੀ, ਬਟ ਮੈਨੂੰ ਇਦਾਂ ਦਾ ਕੋਈ ਨਹੀਂ ਸੀ। ਮੈਨੂੰ ਆਪਣੇ ਕੰਮ ਨਾਲ ਸੀ, ਮੈਂ ਆਰਟਿਸਟ ਲੈ ਕੇ ਆਇਆ ਆਪਣਾ ਅੱਗੇ, ਮੈਂ ਉਹ ਤੋਂ ਕੰਮ ਕਰਾਉਣਾ ਸੀ ਇਸ ਲਈ। ਠੀਕ ਹੈ, ਜੇ ਫੇਮ ਲਈ ਮੈਨੂੰ ਵੀ ਕੋਈ ਮਤਲਬ ਹੁੰਦਾ, ਮੈਂ ਤਨੂ ਦੀ ਆਈਡੀ ਤੋਂ ਥੱਲੇ ਆਪਣੀ ਆਈਡੀ ਨਾਲ ਲਾਈਵ ਹੁੰਦਾ। ਮੈਨੂੰ ਕੋਈ ਮਤਲਬ ਨਹੀਂ ਹੈਗਾ ਸਾਲਾ, ਇਹ ਚਾਰ ਫਾਲੋਅਰ ਮੈਨੂੰ ਮੈਟਰ ਨਹੀਂ ਕਰਦੇ, ਮੈਨੂੰ ਮੇਰਾ ਕੰਮ ਮੈਟਰ ਕਰਦਾ ਤੇ ਮੈਂ ਇੰਨੇ ਸਾਲ ਤੋਂ ਉਹੀ ਕਰਨਿਆ, ਅੱਗੇ ਜਾ ਕੇ ਵੀ ਉਹੀ ਕਰੂੰਗਾ।
ਤੁਹਾਡੀ ਕੀ ਗੱਲਬਾਤ ਹੋਈ ਆ?
ਉਹ ਕਹਿੰਦੀ ਕਿ ਮੇਰਾ ਸੁੱਖ
ਮਨਜੀਤ ਕੌਰ ਇੱਥੇ ਹੈਗੀ ਆ ਤਾਂ ਸਾਡੇ ਨਾਲ ਬੈਠ ਕੇ ਗੱਲਬਾਤ ਕਰੇ ਲਾਈਵ ਦੇ ਵਿੱਚ।
ਮੈਂ ਤਾਂ ਕਰ ਰਹੀ ਹਾਂ ਗੱਲ, ਮੈਂ ਤਾਂ ਲਾਈਵ ਕਰ ਰਹੇ ਨੇ ਜਦੋਂ ਮੈਂ ਸੁੱਤੀ ਹੁੰਨੀ ਆ, ਜਾਂ ਤਾਂ ਲਾਈਵ ਦੇ ਵਿੱਚ ਲਿਆਉਣ। ਹੁਣ ਕਿਉਂ ਮਾਫੀ ਮੰਗੀ ਹੈ ਤਨੂ ਨੇ? ਮਾਫੀ
ਹੁਣ ਇੱਕ ਮਿੰਟ,
लाइफ में कब माफी मांगी मैंने? हाँ।
ਇੱਕ ਮਿੰਟ। 3 ਵਜੇ ਮੈਡਮ ਜੀ ਸੁੱਤੇ ਪਏ ਨੇ, ਜੇ 3 ਵਜੇ ਸੁੱਤੇ ਨੇ ਤੇ ਫਿਰ ਮੈਂ ਕਹਿ ਸਕਦਾ ਤੁਸੀਂ ਮੈਮ ਸਟੋਰੀ ਡਾਲ ਦਿਓ ਕਿ ਇੰਨੇ ਵਜੇ ਲਾਈਵ ਆਉਣਾ, ਆਪਾਂ ਲਾਈਵ 'ਚ ਗੱਲਾਂ ਕਲੀਅਰ ਕਰਾਂਗੇ। ਠੀਕ ਆ, ਇਹ ਗੱਲ ਅੱਜ ਮੈਂ ਕਹਿੰਦਾ, ਤੁਸੀਂ ਸ਼ਾਮ ਨੂੰ 6 ਵਜੇ ਲਾਈਵ ਆਉਣਾ ਹੋਇਆ ਤੇ ਤੁਸੀਂ ਦੱਸ ਦਿਓ, ਮੈਂ ਲਾਈਵ 'ਚ ਐਡ ਕਰੂੰਗਾ। ਹੱਲੇ ਮੈਂ ਰਿਕੁਐਸਟਾਂ 'ਚ ਚੈੱਕ ਕਰ ਲੈਣਾ, ਜੇ ਇੰਨੀ ਜੋ ਹੈਗੀ ਉਹਨਾਂ 'ਚ ਤੇ ਸ਼ਾਇਦ ਭੇਜੀ ਹੋਵੇ ਉਹਨਾਂ ਰਿਕੁਐਸਟ ਇੰਨੀਆਂ ਗੱਲਾਂ ਵਾਲਿਆਂ ਨੇ। ਹੱਲੇ ਤੱਕ ਤਾਂ ਮੈਨੂੰ ਕੋਈ ਰਿਕੁਐਸਟ ਨਹੀਂ ਆਈ। ਸ਼ਾਮ ਨੂੰ 6 ਵਜੇ ਦਾ ਟਾਈਮ ਆ, ਤੁਸੀਂ ਲਾਈਵ 'ਚ ਆਉਣਾ ਹੋਇਆ ਆ ਜਿਓ, ਮੈਂ 6 ਵਜੇ ਦਾ ਟਾਈਮ ਦਿੰਦਾ ਤੇ ਨਾਲ ਮੈਂ ਸਟੋਰੀ ਪਾ ਕੇ ਮੈਂਸ਼ਨ ਕਰਦਾ ਹੁਣ। ਆ ਜਾਓ ਤੁਸੀਂ।
ਦੱਸੋ ਕਿਉਂ ਮੰਗੀ ਤਨੂ ਨੇ? ਉਹਨਾਂ ਦੀ ਗਲਤੀ ਉਹਨਾਂ ਨੂੰ ਪਤਾ ਹੀ ਹੈ ਕਿ ਹਾਂ ਕੀ ਕਰੂਗੀ।
वाह जी।
ਯਾਰ ਗਲਤੀ ਕਾਹਦੀ ਸਾਡੀ?
सबसे पहले लाइव में नंबर इसने बोला था मेरी सिस्टर का, ठीक है। उसके बाद हमने स्टोरी डाली थी इनके नंबर की सिर्फ 15 मिनट, ठीक है। वो भी हमने डिलीट कर दिया था क्योंकि हमें स्यापे नहीं चाहिए थे। फिर हमने सोचा कि ठीक है यार डिलीट कर देते, कोई बात नहीं। लेकिन फिर मेरी सिस्टर का नंबर, मेरा नंबर, सुक्की फैमिली का नंबर, 4 नंबर डाल दिए इस बंदी ने।
ਭੈਣਾਂ ਸਾਰਿਆਂ ਘਰੇ ਹੈਗੀਆਂ, ਮਾਵਾਂ ਸਾਰਿਆਂ ਘਰੇ ਹੈਗੀਆਂ, ਜੇ ਮਾਵਾਂ ਭੈਣਾਂ ਦਾ ਆਪਾਂ ਨੰਬਰ ਪਾਵਾਂਗੇ ਆਪਾਂ ਚੰਗੇ ਨਹੀਂ ਲੱਗਦੇ। ਸਮਝੇ ਮੇਰੀ ਗੱਲ? ਇਹ ਚੀਜ਼ਾਂ ਨਾ ਕਰੋ, ਨਾ ਮਜਬੂਰ ਕਰੋ ਕਿ ਮੈਂ ਵੀ ਇਦਾਂ ਦਾ ਕੁਝ ਕਰਦਾ। ਮੈਂ ਤੁਹਾਡੀਆਂ ਜਿਹੜੀਆਂ ਕੁੱਛੜ ਚੜੇ ਦੀਆਂ ਵੀਡੀਓ ਆ ਮੈਂ ਬਹੁਤ ਦੂਰ ਤੱਕ ਪਹੁੰਚਾਦਾ। ਮੇਰੇ ਕੋਲ ਸਾਰਾ ਕੁਝ ਆਇਆ ਪਿਆ, ਬਟ ਮੈਂ ਨਹੀਂ ਚਾਹੁੰਦਾ ਕਿ ਇਦਾਂ ਦਾ ਕੁਝ ਕਰਾਂ। ਗਾਲੀ ਗਲੋਚ ਤਾਂ ਮੈਂ ਚਾਹੁੰਦਾ ਹੀ ਨਹੀਂ, ਨਾ ਮੈਂ ਲਾਈਵ ਹੋ ਕੇ ਬਾਂਗ ਦੇਣਾ ਚਾਹੁੰਦਾ ਸਵੇਰੇ ਤੇ ਸ਼ਾਮ ਤੇ ਰਾਤ, ਤੇ ਨਾ ਕਰੋ ਇਦਾਂ ਦੇ ਕੰਮ। ਹੁਣ ਅੱਗੇ ਦੇਖਦੇ ਕੀ ਕਹਿੰਦੇ ਮੈਡਮ ਜੀ।
ਮਾਫੀ ਵੀ ਤਾਂ ਮੰਗੀ ਨਾ, ਉਹ ਵੀ ਸਹੀ ਨਹੀਂ ਸੀਗਾ, ਪਰ ਜਦੋਂ ਸ਼ੁਰੂਆਤ ਉਹਨਾਂ ਨੇ ਕੀਤੀ ਹੈ, ਫਿਰ ਮੈਂ ਕੀ ਕਰਦੀ?
ਨੰਬਰ ਹੋਣਾ ਸਹੀ ਸੀ? ਕੀ ਤੁਹਾਡਾ ਨੰਬਰ ਪਹਿਲਾਂ?
वाह जी।
ਸ਼ੁਰੂਆਤ ਉਹਦੀ ਲਾਈਵ ਚੈੱਕ ਕਰ ਲਿਓ ਮੈਡਮ ਜੀ ਦੀ, ਸ਼ੁਰੂਆਤ ਅਸੀਂ ਨਹੀਂ ਕੀਤੀ। ਤਨੂ ਦੀ ਭੈਣ ਦਾ ਨੰਬਰ ਲਾਈਵ 'ਚ ਬੋਲਿਆ, ਉਸ ਤੋਂ ਬਾਅਦ ਸ਼ੁਰੂਆਤ ਕੀਤੀ। 15 ਮਿੰਟ ਮੈਂ ਸਟੋਰੀ ਰੱਖੀ ਆ, ਤਨੂ ਨੇ ਪਾਈ ਆ, ਮੈਂ ਡਿਲੀਟ ਕਰਤੀ ਕਿ ਨਹੀਂ ਆਪਾਂ ਇਦਾਂ ਦੇ ਨਹੀਂ ਆ। ਠੀਕ ਆ, ਜੇ ਉਹ ਗੱਲ ਆ ਕਿ ਜੇ ਪਿਆ ਹੋਇਆ ਥੱਲੇ ਗੰਦ 'ਚ ਪੈਰ ਮਾਰਾਂਗੇ ਤੇ ਆਪਣੇ ਮੂੰਹ ਨੂੰ ਹੀ ਆਉਣਾ ਤੇ ਛੱਡ। ਮੈਂ ਇਹ ਗੱਲ ਕਹਿ ਕੇ ਇਹ ਤੋਂ ਡਿਲੀਟ ਕਰਾਤਾ।
ਖੈਰ, ਵੀਡੀਓ ਤੁਸੀਂ ਦੇਖ ਲਈ ਕਿ ਕਿਸ ਤਰੀਕੇ ਦੇ ਨਾਲ ਜਿੱਥੇ ਮਨਜੀਤ ਤੇ Sukh Ratiye ਦਾ ਵਿਵਾਦ ਵਧਿਆ ਹੋਇਆ, ਹੁਣ ਉਹਨਾਂ ਦੇ ਦੋਸਤ ਵੀ ਹੱਕ ਦੇ ਵਿੱਚ ਨਿੱਤਰੇ ਹੋਏ ਸਾਹਮਣੇ ਆ ਰਹੇ ਤੇ ਇੱਕ ਇੱਕ ਗੱਲ ਦਾ ਜਵਾਬ ਹੁਣ ਉਹਨਾਂ ਦੇ ਵੱਲੋਂ ਵੀ ਦਿੱਤਾ ਜਾ ਰਿਹਾ। Bureau report, Harf Punjab TV.